ਅੱਜ ਸਵੇਰੇ ਸਾਨੂੰ ਮਾਰਨਿੰਗ ਕੋਈ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਰਾਏਪੁਰ ਰਸੂਲਪੁਰ ਪਿੰਡ ਜਿਹੜਾ ਕਰਤਾਰਪੁਰ ਥਾਣੇ 'ਚ ਪੈਂਦਾ ਵਾ, ਉੱਥੇ ਨਵਦੀਪ ਸਿੰਘ ਨਾਂ ਦਾ ਇੱਕ ਇਨਫਲੂਐਂਸਰ ਹੈ, ਜਿਹੜਾ ਕਿ ਡਾਕਟਰ ਰਾਜਰ ਸੰਧੂ ਦੇ ਨਾਂ ਤੇ ਆਪਣਾ ਜਿਹੜਾ ਪੇਜ ਚਲਾਉਂਦਾ ਹੈ, ਵੀ ਉਹਦੇ ਘਰ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੈ। ਜਦੋਂ ਆ ਕੇ ਅਸੀਂ ਵੇਖਿਆ, ਉਹਨੂੰ ਮਿਲੇ, ਉਹਨੂੰ ਵੀ ਦੱਸਿਆ ਫਿਰ ਆ ਕੇ ਵੀ ਫਿਰ ਅਸੀਂ ਜਿਹੜਾ ਮੌਕਾ ਸਾਰਾ ਇੰਸਪੈਕਟ ਕੀਤਾ। ਵਾਕਈ ਉਹਦੇ ਜਿਹੜੇ ਘਰ ਦੇ ਵਿੱਚ ਗਲੀ ਵਾਲੀ ਸਾਈਡ ਤੇ ਬਾਲਕੋਨੀ ਦੇ ਵਿੱਚ ਕੋਈ ਮੈਟਲ ਟਾਈਪ ਜਿਹੜੀ ਉਹ ਪਈ ਸੀਗੀ ਚੀਜ਼। ਉਹ ਫਿਰ ਅਸੀਂ ਇਮੀਡੀਏਟਲੀ ਉਹ ਆਪਣੀਆਂ ਜਿਹੜਾ ਸਿਸਟਮ ਇਨ ਪਲੇਸ ਕਰਕੇ ਤੇ ਉਹਨੂੰ ਜਿਹੜਾ ਆਪਾਂ ਉਹਦਾ ਪੈਕ ਬਣਾ ਲਿਆ। ਹੁਣ ਜਿਹੜਾ ਇਹਦੇ ਵਿੱਚ ਜਦੋਂ ਅਸੀਂ ਇਹ ਤੋਂ ਵੈਰੀਫਿਕੇਸ਼ਨ ਕੀਤੀ, ਉਹਦੇ 'ਚ ਇਹੀ ਗੱਲ ਆਈ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਭੱਟੀ ਦੀ ਜਿਹੜੀ ਇੱਕ ਵੀਡੀਓ, ਇਹਨੂੰ ਜਦੋਂ ਪਤਾ ਕੀਤਾ, ਇਹਨੂੰ ਫਿਰ ਇਹ ਦੱਸਿਆ ਵੀ ਉਹ ਵੀ ਇੱਕ ਇਨਫਲੂਐਂਸਰ ਹੈ, ਇਹ ਵੀ ਇਨਫਲੂਐਂਸਰ ਹੈ। ਕਿ ਕੁਝ ਟਾਈਮ ਪਹਿਲਾਂ ਇਹ ਆਪਸ 'ਚ ਜਿਹੜੇ ਇੱਕ ਦੂਜੇ ਨਾਲ ਇਹਨਾਂ ਦਾ ਫਰੈਂਡਲੀ ਹੁੰਦਾ ਸੀਗਾ ਰਿਲੇਸ਼ਨ। ਇਹਦੇ ਫਾਲੋਅਰ ਬਹੁਤ ਜ਼ਿਆਦਾ ਰਾਜਰ ਸੰਧੂ ਦੇ, ਤੇ ਉਹ ਇਹਨੂੰ ਕਹਿੰਦਾ ਸੀਗਾ ਵੀ ਤੂੰ ਆਪਣਾ ਜਿਹੜਾ ਆਪਣੇ ਪਲੇਅਰ ਨੂੰ ਲੈ ਕੇ ਮੇਰੇ ਨਾਲ ਲੈਵਲ 1 ਤੇ ਜਿਹੜਾ ਖੇਡ ਤੇ ਗਿਫਟਿੰਗ ਮੈਨੂੰ ਕਰਾ ਇੱਕ ਵਾਰੀ। ਉਹ ਫਿਰ ਇਹਨਾਂ ਨੂੰ ਮਨਾ ਕਰਤਾ, ਕਿਉਂਕਿ ਉਹ ਇੱਕ ਵਾਰੀ ਗਿਫਟਿੰਗ ਕਰਾਉਣ ਨਾਲ ਹੀ ਬਹੁਤ ਜ਼ਿਆਦਾ ਪੈਸੇ ਜਿਹੜੇ ਇਹਦੇ ਆ ਜਾਂਦੇ ਇਹਨਾਂ ਨੂੰ। ਉਹ ਫਿਰ ਉਸ ਕਰਕੇ ਜਿਹੜਾ ਨਾ ਕਰਨ ਤੇ ਫਿਰ ਉਹਨਾਂ ਇਹਦੇ ਖਿਲਾਫ ਜਿਹੜਾ ਅੰਦਰੋਂ ਅੰਦਰ ਜਿਹੜਾ ਕੁਛ ਨਾ ਕੁਛ ਸੋਚਣਾ ਸ਼ੁਰੂ ਕਰਤਾ। ਫਿਰ ਉਹਨੇ ਆਪਣੇ ਇੱਧਰ ਧਰਮ ਦੇ ਖਿਲਾਫ ਜਿਹੜੇ ਕੁਛ ਨਾ ਕੁਛ ਆਬਜੈਕਸ਼ਨੇਬਲ ਜਿਹੜੀਆਂ ਫੋਟੋਆਂ ਵਗੈਰਾ ਉਹ ਪਾਈਆਂ ਮੀਡੀਆ 'ਚ, ਉਹਨੂੰ ਇਹਨਾਂ ਆਬਜੈਕਟ ਕੀਤਾ। ਫਿਰ ਇੱਕ ਵਾਰੀ ਇਹ ਲਾਈਵ ਸਟ੍ਰੀਮ ਹੋਇਆ, ਇਹਦੇ ਕਿਸੇ ਇਨਫਲੂਐਂਸਰ ਨੇ, ਇਹਦੇ ਕਿਸੇ ਜਿਹੜਾ ਪਲੇਅਰ ਨੇ, ਉਹਨਾਂ ਦੇ ਆਬਜੈਕਸ਼ਨੇਬਲ ਕਮੈਂਟ ਕਰਤੇ, ਜਿੱਥੋਂ ਇਹਨਾਂ ਦੀ ਵੱਧ ਗਈ ਆਪਸ ਦੇ ਵਿੱਚ ਰਿਲੇਸ਼ਨ ਜਿਹੜੇ ਇਹਨਾਂ ਦੇ ਟੈਂਸ ਹੋ ਗਏ। ਹੁਣ ਫਿਰ ਇਹ ਸਾਰਾ ਜਿਹੜਾ ਮਾਮਲਾ ਇੱਕ ਆਪਾਂ ਇਹੀ ਕਹਿੰਦੇ ਆ ਕਿ ਡਿਜੀਟਲ ਐਕਸਟੋਰਸ਼ਨ ਦਾ ਵਾ, ਜਿਹਦੇ ਵਿੱਚ ਉਹ ਇਹ ਕਰਨਾ ਚਾਹੁੰਦਾ ਵਾ।
ਸੋ ਇਸੇ ਵਿੱਚ ਇਹ ਆ ਕੇ ਉਹਨੂੰ ਜਿਹੜਾ ਸਾਰਾ ਇਸ ਚੀਜ਼ ਨੂੰ ਅੰਜਾਮ ਦਿੱਤਾ। ਸੋ ਸਾਡੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜਾ ਯੋਗ ਧਾਰਾਵਾਂ ਅਧੀਨ ਜਿਹੜੀ FIR ਦਰਜ ਕਰਕੇ ਤੇ ਅਸੀਂ ਜਿਹੜੀ ਉਹ ਤਫਤੀਸ਼ ਕਰ ਰਹੇ ਹਾਂ। ਸਾਡਾ ਸਾਰਾ ਜਿਹੜਾ ਇਨਵੈਸਟੀਗੇਟਿਵ ਸੈਟਅਪ ਹੈ, ਉਹ ਅਸੀਂ ਇਨ ਪਲੇਸ ਕੀਤਾ ਹੋਇਆ। ਜੋ ਜਿੱਦਾਂ ਆਪਾਂ ਵਰਕ ਕਰ ਰਹੇ, ਉਹ ਸਾਰਾ ਚੱਲ ਰਿਹਾ ਵਾ। ਵੱਖ-ਵੱਖ ਟੀਮਾਂ ਨੂੰ ਆਪਾਂ ਵੱਖ-ਵੱਖ ਜਿਹੜਾ ਟਾਸਕਿੰਗ ਕੀਤੀ ਹੋਈ ਹੈ। ਇਹਦੇ ਵਿੱਚ ਜਲਦੀ ਹੀ ਅਸੀਂ ਜਿਹੜਾ ਬ੍ਰੇਕ ਥਰੂ ਕਰਾਂਗੇ।
ਸਰ, ਇਹ 'ਚ ਜਿਹੜੇ ਲੜਕੇ ਆ ਰਹੇ ਆ, ਉਹ ਹਾਇਰ ਕੀਤੇ ਗਏ ਜਾਂ ਕੀ?
ਵੇਖੋ, ਉਹਦੇ ਵਿੱਚ ਵੇਖੋ, ਐਕਸ਼ਨ ਤੇ ਇਹ ਹੋਇਆ ਤੇ ਹੈ ਵਾ ਸਾਰਾ, ਪਰ ਕਿਹੜੇ ਕੀਤੇ ਉਹਨੇ, ਕਿੱਦਾਂ ਕੀਤੇ ਆ, ਇਹ ਸਾਰਾ ਆਪਾਂ ਨੂੰ ਜਦੋਂ ਆਪਾਂ ਬੰਦਿਆਂ ਤੱਕ ਪਹੁੰਚ ਜਾਵਾਂਗੇ, ਫਿਰ ਸਾਨੂੰ ਜਿਹੜਾ ਪਤਾ ਲੱਗ ਜੂਗਾ ਵੀ ਬੰਦੇ ਕੀ ਹਾਇਰ ਹੈ ਜਾਂ ਉਹਦੇ ਕੋਈ ਬੰਦੇ ਉਹਦੇ ਗਰੁੱਪ ਦੇ ਹੈ ਕੋਈ ਇਸ ਤਰ੍ਹਾਂ, ਫਿਰ ਉਹ ਸਾਰਾ ਬਾਅਦ ਚ ਐਕਸਪਲੇਨ ਹੋਊਗਾ।
ਸਰ, ਇਸੇ ਤਰ੍ਹਾਂ ਦਾ ਮਾਮਲਾ ਇੱਕ ਹੁਸ਼ਿਆਰਪੁਰ ਦਾ ਵੀ ਸਾਹਮਣੇ ਆਇਆ, ਯੂਟਿਊਬਰ ਦੇ ਘਰ ਉਹਨੂੰ ਥ੍ਰੈਟ ਦਿੱਤੀ ਗਈ ਹੈ, ਕਿ ਉਹ ਵੀ ਇਹਦੇ ਨਾਲ ਹੀ ਲਿੰਕ?
ਉਹ ਵੀ ਇਹਨਾਂ ਦੇ ਗਰੁੱਪ ਦਾ ਹੀ ਹੈ ਇੱਕ, ਇਹ ਜਿਹੜਾ ਰਾਜਰ ਦੇ ਹੀ ਗਰੁੱਪ ਦਾ, ਉਹ ਵੀ ਜਿਹੜਾ ਸੇਮ ਇਹਦਾ ਫਰੈਂਡ ਹੀ ਹੈ ਯੂਟਿਊਬਰ, ਤੇ ਉਹ ਵੀ ਇਹਨੂੰ ਨੂੰ ਹੀ ਸਪੋਰਟ ਕਰਦਾ, ਇਹਦੀ ਸਾਈਡ ਤੋਂ ਖੇਡਦਾ ਵਾ।